ਪ੍ਰਧਾਨ ਜੀ, ਖੜੋ ਨਾਲ, ਖੜੋ।
ਚੇਅਰਮੈਨ ਸਾਹਿਬ ਕੋਲ
ਆ ਜਾਓ। ਆਂਟੀ ਨੂੰ ਬੁਲਾਇਓ।
ਜਾਣਗੇ ਸਾਡੇ ਭਰਾ, ਪੱਤਰਕਾਰ ਭਰਾ ਕੋਈ ਭਰਾ।
ਲਾਲੀ, ਆਂਟੀ ਨੂੰ ਬੁਲਾਇਓ। ਆਂਟੀ, ਆਂਟੀ ਆ ਜਾਓ, ਇੱਧਰ ਆ ਜਾਓ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪਿਤਾ ਪਰਮੇਸ਼ਰ ਪ੍ਰਮਾਤਮਾ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੀ ਮਾਰਕ ਸਾਡੇ ਦੀ ਸਾਡੀ ਕਮੇਟੀ ਬਣਾਤੀ ਸਾਡੀ ਜੀ। ਹੈਪੀ ਭਾਜੀ ਨੂੰ ਤੇ ਭੈਣ ਜੀ ਨੂੰ ਲੱਖ ਲੱਖ ਮੁਬਾਰਕਾਂ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਸਾਡੇ ਸਾਹਨੇਵਾਲ ਹਲਕੇ ਦੇ ਜੋ ਪੰਜਾਬ ਦੇ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੂੰ ਵਧਾਈਆਂ, ਤੇ ਸਾਡੇ ਨਵਜੋਤ ਸਿੰਘ ਜਰਗ ਜੀ ਨੂੰ, ਗੁਰਦਰਸ਼ਨ ਸਿੰਘ ਕੁੱਲੀ ਜੀ ਨੂੰ, ਸਾਹਨੇਵਾਲ ਦੇ ਜਿੰਨੇ ਵੀ ਮੇਰੇ ਭੈਣ ਭਰਾ, ਵੋਟਰ, ਸਪੋਰਟਰ, ਸਾਰਿਆਂ ਨੂੰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗਾ ਜਿਨ੍ਹਾਂ ਸ਼ਬਦਾਂ ਨਾਲ ਅਸੀਂ ਅੱਜ ਜਿੰਨੀ ਜਿੱਤ ਮਿਲੀ, ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰੀਏ ਅਤੇ ਸਾਰੇ ਪੱਤਰਕਾਰ ਭਰਾਵਾਂ ਦਾ, ਮੀਡੀਆ ਵਾਲੇ ਭਰਾਵਾਂ ਦਾ, ਪੁਲਿਸ ਪ੍ਰਸ਼ਾਸਨ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।
ਕ੍ਰੈਡਿਟ ਕਿਹਨਾਂ ਨੂੰ ਦਵੋਗੇ ਜੀ ਇਹ ਸਾਰੀ?
ਬੋਲੇ ਸੋ ਨਿਹਾਲ।
ਸਾਰਿਆਂ ਨੂੰ ਦਿੱਤਾ ਜੀ, ਮੈਂ ਪਹਿਲੇ ਦੱਸਤਾ ਜੀ ਤੁਹਾਨੂੰ ਜੀ, ਤੁਹਾਨੂੰ ਸਭ ਤੋਂ ਜ਼ਿਆਦਾ ਤੁਹਾਨੂੰ ਜੀ ਭਰਾਵਾਂ ਨੂੰ। ਹੈਪੀ ਨਾਲ, ਹੈਪੀ ਨੂੰ ਲਓ ਜੀ, ਇਹਨੂੰ ਲਓ ਨਾਲ।
ਅੱਛਾ ਜੀ, ਹਾਂਜੀ ਭੈਣ ਜੀ।
ਹਾਂਜੀ, ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਸੱਚੇ ਪਾਤਸ਼ਾਹ ਪ੍ਰਮਾਤਮਾ ਵਾਹਿਗੁਰੂ ਜੀ ਦਾ ਤੇ ਉਸ ਤੋਂ ਬਾਅਦ ਸਾਡੀ ਸੰਗਤ ਦਾ, ਸਾਡੇ ਵਾਰਡ ਵਾਸੀਆਂ ਦਾ। ਤੇ ਮੈਂ 100% ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਤੇ ਪੂਰਾ ਉਤਰਾਂਗੇ, ਸਮਾਜ ਲਈ ਵਧੀਆ ਕੰਮ ਕਰਾਂਗੇ, ਸਾਹਨੇਵਾਲ ਦੀ ਤਰੱਕੀ ਤੇ ਵਿਕਾਸ ਲਈ ਕੰਮ ਕਰਾਂਗੇ।
ਸੋ ਮੌਜੂਦ ਹੈ ਇਸ ਵੇਲੇ ਸਾਹਨੇਵਾਲ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕੌਰ ਜੀ ਵੱਡੀ ਬੜੀ ਸ਼ਾਨਦਾਰ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਸੋ ਕਰਦੇ ਇਹਨਾਂ ਨਾਲ ਗੱਲਬਾਤ।
ਤੇ ਸ਼ਾਇਦ ਸਾਹਨੇਵਾਲ ਨੂੰ ਸਾਡੀ ਜ਼ਰੂਰਤ ਸੀ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਮੈਂ ਕਹੂੰਗਾ ਅਸੀਂ ਇੱਕ ਸਮਾਜ ਸੇਵੀ ਤੇ ਸੇਵਾ ਭਾਵਨਾ ਵਾਲੇ ਇਨਸਾਨ ਹਾਂ। ਕਦੇ ਵੀ ਰਾਜਨੀਤਿਕ ਨਾ ਬਣੇ, ਨਾ ਬਣਾਂਗੇ ਤੇ ਹਮੇਸ਼ਾ ਚੰਗਾ ਕਰਾਂਗੇ ਤੇ ਵਧੀਆ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਰਿਕਾਰਡ ਕਾਇਮ ਹੋ ਸਕੇ ਕਿ ਇਸ ਟਰਮ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਨਿਰਪੱਖ ਵਿਕਾਸ ਸਾਹਨੇਵਾਲ ਦਾ ਹੋਇਆ।
ਸਾਥ ਸੋ ਕੀ ਕਹਿਣਾ ਚਾਹੋਗੇ ਤੁਸੀਂ ਸਾਹਨੇਵਾਲ ਦੇ ਕਿਹੜੇ ਕਿਹੜੇ ਕੰਮ ਨੇ ਲੱਗਦਾ ਵੀ ਹੋਣ ਵਾਲੇ ਨੇ ਬੀਬੀ ਜੀ?
ਹੈ ਜੀ, ਇਹ 54 ਵੋਟਾਂ ਨਾਲ ਜੀ।
ਠੀਕ ਹੈ।
ਗਲੀਆਂ ਦਾ ਸਾਰੇ ਕੰਮ।
ਹਾਂਜੀ
ਸਾਹਨੇਵਾਲ ਵਾਸੀਆਂ ਦਾ ਹੈਪੀ ਵੀਰ ਨੂੰ ਜਿਤਾਉਣ ਤੇ ਬਹੁਤ ਬਹੁਤ ਧੰਨਵਾਦ। ਇਹ ਜਿੱਤ ਹਰਦੀਪ ਸਿੰਘ ਮੁੰਡੀਆਂ ਜੀ ਦੀ, ਭਗਵੰਤ ਮਾਨ ਜੀ ਦੀ, ਸਾਰੇ ਸਾਹਨੇਵਾਲ ਦੇ ਸਾਰੇ ਵਰਕਰਾਂ, ਸਾਰੇ ਛੋਟੇ ਬੜੇ ਭੈਣ ਭਾਈ ਦੀ ਜਿੱਤ ਆ।
ਸੋ ਬੜੀ ਸ਼ਾਨਦਾਰ ਜਿੱਤ ਹੋਈ ਹੈ। ਵਧਾਈਆਂ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਆਓ ਚੱਲੀਏ। ਹਾਂਜੀ।
ਵਧਾਈਆਂ ਹੋਣ ਜੀ।